ਫਤੇਗੜ ਜੂੜੀਆਂ ਨਜ਼ਦੀਕ ਪਿੰਡ ਲਾਲੇ ਨੰਗਲ ਤੋਂ 3 ਦਿਨ ਪਹਿਲਾਂ 10ਵੀਂ ਜਮਾਤ ਵਿੱਚ ਪੜਦਾ ਨੌਜਵਾਨ ਗੁਰシャン ਸਿੰਘ ਜਿਸ ਦੀ ਉਮਰ 16 ਸਾਲ ਸੀ ਆਪਣੇ ਪਿਤਾ ਪਰਮਜੀਤ ਸਿੰਘ ਅਤੇ 6 ਲੇਬਰ ਵਾਲੇ ਵਿਅਕਤੀਆਂ ਦੇ ਨਾਲ ਹਰਿਆਣੇ ਦੇ ਰੋहतक ਜ਼ਿਲ੍ਹੇ ਦੇ ਕਸਬਾ ਬਾਦਲੀ ਵਿਖੇ ਰੀਪਰ ਨਾਲ ਟੂੜੀ ਬਣਾਉਣ ਗਿਆ ਹੋਇਆ ਸੀ ਅਤੇ ਉੱਥੇ ਜਾਂਦਿਆਂ ਹੀ ਕਸਬਾ ਬਾਦਲੀ ਨਜ਼ਦੀਕ ਪਿੰਡ ਛਿੰਝਰ ਦੀ ਐਨਸੀਆਰ ਨਹਿਰ ਦੇ ਵਿੱਚ ਨਹਾਉਣ ਦੇ ਵਿੱਚ ਉਹ ਚਲਾ ਗਿਆ ਜਿੱਥੇ ਪੈਰ ਅਚਾਨਕ ਫਿਸਲਣ ਦੇ ਨਾਲ ਨੌਜਵਾਨ ਗੁਰシャン ਸਿੰਘ ਦੀ ਪਾਣੀ ਵਿੱਚ ਡੁੱਬਣ ਦੇ ਨਾਲ ਮੌਤ ਹੋ ਗਈ ਹੈ ਇਸ ਸਬੰਧੀ ਜਾਣਕਾਰੀ ਦਿੰਦੇ ਹੋਏ ਮ੍ਰਿਤਕ ਗੁਰシャン ਸਿੰਘ ਦੇ ਪਿਤਾ ਨੰਬਰਦਾਰ ਪਰਮਜੀਤ ਸਿੰਘ ਨੇ ਦੱਸਿਆ ਕਿ 3 ਦਿਨ ਪਹਿਲਾਂ ਹੀ ਉਹ ਆਪਣੇ ਲੜਕੇ ਗੁਰシャン ਸਿੰਘ ਅਤੇ 6 ਲੇਬਰ ਵਾਲੇ ਵਿਅਕਤੀਆਂ ਨੂੰ ਰੀਪਰ ਨਾਲ ਥੂੜੀ ਬਣਾਉਣ ਦੇ ਲਈ ਹਰਿਆਣਾ ਦੇ ਕਸਬਾ ਬਾਦਲੀ ਵਿਖੇ ਲੈ ਗਿਆ ਸੀ ਕਿ ਅਜੇ ਉਹਨਾਂ ਨੇ ਕੰਮ ਸ਼ੁਰੂ ਵੀ ਨਹੀਂ ਕੀਤਾ ਸੀ ਕਿ ਉਸ ਦਾ ਲੜਕਾ ਨਜ਼ਦੀਕ ਪੈਂਦੇ ਪਿੰਡ ਜੀ ਜਰਰੀ ਨਹਿਰ ਤੇ ਲੇਬਰ ਵਾਲੇ ਵਿਅਕਤੀਆਂ ਨਾਲ ਨਹਾਉਣ ਦੇ ਲਈ ਚਲਾ ਗਿਆ ਅਤੇ ਕੁਝ ਸਮੇਂ ਬਾਅਦ ਉਸ ਨੂੰ ਫੋਨ ਆਇਆ ਕਿ ਉਸ ਦਾ ਬੇਟਾ ਨਹਿਰ ਦੇ ਵਿੱਚ ਡੁੱਬ ਚੁੱਕਿਆ ਹੈ ਅਤੇ ਜਦੋਂ ਉਹ ਉੱਥੇ ਪਹੁੰਚਿਆ ਤਾਂ ਉਹਨਾਂ ਦਾ ਬੇਟਾ ਉੱਥੋਂ ਲਾਪਤਾ ਸੀ ਅਤੇ ਪਿੰਡ ਡੋਂਗਰ ਦੀ ਲੇਬਰ ਦੇ ਨਹਾਉਣ ਗਏ ਚਾਰ ਨੌਜਵਾਨ ਵੀ ਉੱਥੋਂ ਗਾਇਬ ਸੀ ਪਰਮਜੀਤ ਸਿੰਘ ਨੇ ਅੱਗੇ ਦੱਸਿਆ ਕਿ ਬੜੀ ਮੁਸ਼ਕਲ ਦੇ ਨਾਲ ਹੈ ਪ੍ਰਸ਼ਾਸਨ ਦੀ ਮਦਦ ਦੇ ਨਾਲ ਨਹਿਰ ਵਿੱਚੋਂ ਉਸਦੀ ਲੜਕੀ ਦੀ ਲਾਸ਼ ਕੱਢੀ ਗਈ ਹੈ ਪਹੁੰਚ ਕੇ ਰਾਤ 1:30 ਵਜੇ ਪਹੁੰਚੇ ਆ ਸਾਰੀ ਦਿਹਾੜੀ ਆਪਾਂ ਕੰਮ-ਕੰਮ ਕਰਦੇ ਰਹੇ ਆਪਣਾ ਸਾਮੀਆਂ ਦੇ ਹਿਲਾਉਣਾ ਮੈਨੂੰ ਪਤਾ ਇੱਥੇ ਨਾਲੋਂ ਬਚੇ ਗਿਆਂਦੇ ਪਾਣੀ ਗੰਦਾ ਵਾ ਅਸੀਂ ਖੂਹ ਹੀ ਦੇਵਾਂ ਤਾਂ ਖੂਹ ਤੇ ਚੱਲ ਦੋ ਨਾ ਮੋ ਨਹਿਰ ਤੇ ਨਾ ਜਾਓ ਨਹਿਰ ਤੇ ਚੱਲ ਕੇ ਚੌਧਰੀ ਦਾ ਘਰ ਕੀ ਪਤਾ ਨਹੀਂ ਲੱਗਾ ਕਿ ਬਣਿਆ ਕਿੰਨੇ ਟਾਈਮ ਸੀ ਇਹ ਜਾਣੇ ਨਾ ਸਦਵਾਏ ਟਾਈਟਲ ਲੈ ਕੇ ਗਏ ਆ ਉਹਨੂੰ 14.5 15 ਪੂਰੇ ਜਿੰਨੇ ਨਾਮ ਹੀ ਕੀਤੀ 10ਵੀਂ ਚ ਹੋਇਆ ਹਰਕਮ ਨੂੰ ਬਪਾ ਹਾਂਜੀ ਜਿਹੜੇ ਦੁੱਤੀ ਸੀ ਉਹ ਕੋਈ ਨਾ ਹੁੰਦਾ ਸੀ ਉਹਨਾਂ ਨਾਲ ਹੈ ਮਗਰੋਂ ਇਹ ਨਾ ਹੁੰਦਾ ਆ ਪਤਾ ਨਹੀਂ ਜੇ ਕੀ ਚੱਕਰ ਬਣਿਆ ਜੇ ਮੈਂ ਤੋਖੇ ਨਹੀਂ ਮੈਂ ਤਾਂ ਅੱਧੇ ਘੰਟੇ ਵਾ ਪਤਾ ਲੱਗਾ ਕਿ ਕਾਰ ਕੰਮ ਕਰਦੇ ਸੀ ਨਹੀਂ ਮੈਂ ਉੱਥੇ ਜਾਂ ਜਿੱਥੇ ਗਏ ਆ ਜਿੱਥੇ ਰਹਿੰਦੇ ਆ ਉਹ ਕੋਠੇ ਦਾ ਹੈ ਮੇਰੇ ਕੋਲ 1.5 ਕਿਲੋਮੀਟਰ ਹੱਡਵਾਂ ਚੱਲ ਗਏ ਨਾ ਹਾਂ ਨਹੀਂ ਇਹਦੇ ਤੋਂ ਕੰਮ ਕਰਦੇ ਆ ਅੱਜ ਆ ਚਲਾਇਆ ਨਹੀਂ ਜਗਾ ਅਜੇ ਖਿਲਾ ਰਹੇ ਆ ਜਿਆਦੇ ਸਵੇਰੇ ਖਿਲਾ ਰਿਹਾ ਸਵੇਰੇ ਸੁੱਤੇ ਉੱਠੇ ਆ ਰੋਟੀ ਸਾਡੀ ਉਹਨੇ ਬਣਾਈ ਆਪੇ ਬਣਾ ਕੇ ਸਵਾਈ ਸਾਨੂੰ ਵੀ ਸਵਾਈ ਆਪ ਹੀ ਖਾਧੀ ਤੇ ਚਾਹ ਵੀ ਧੋੜੀ ਪੀਈ ਸਾਨੂੰ ਬਣਾ ਕੇ ਪੰਜਾਬ ਤੋਂ 7 ਜਾਣੇ ਪੰਜਾਬ ਤੋਂ 7 ਜਾਣਗੇ ਦੂਜੀ ਕਿੱਥੋਂ ਦੋ ਡੋਗਰਾਂ ਦੇ ਕਿੰਨੇ ਜਾਣੇ ਸੀ ਜਾਣੇ ਉਹ ਭਾਜੀ ਆਏ ਉਥੋਂ ਹੀ ਭੱਜਾਏ ਚਾਰ ਜਣੇ ਦੋ ਜਣੇ ਰਹਿ ਗਏ ਚਾਰ ਜਣੇ ਭੱਜ ਗਏ ਤੁਹਾਨੂੰ ਕਿੰਨਾ ਉੱਥੇ ਪਤਾ ਲੱਗਾ ਮੈਂ ਫੋਨ ਕਰਦਾ ਰਿਹਾ ਫੋਨ ਚੁੱਕਦੇ ਨਹੀਂ ਚੌਧਰੀ ਜੀ ਮੁੜ ਕੇ ਦੂਜੇ ਨੇ ਇੱਕ ਨੇ ਫੋਨ ਚੁੱਕਿਆ ਵੀ ਰਾਹ ਗੱਲ ਹੋ ਗਈ ਮੈਂ ਭੱਜ ਕੇ ਅਸੀਂ ਗਏ ਆ ਜਿਆਦਾ ਵਿੱਚ ਪਣਦੇ ਹੀ ਬੜੇ ਆ ਪਰ ਕੋਈ ਸਹਾਰਾ ਨਹੀਂ ਵੜ ਦਿੱਤਾ ਲੈ ਗਈ ਦੂੰਗੀ ਉਹਨਾਂ ਕੱਢਿਆ ਹੀ ਨਹੀਂ ਆ ਤੱਕ ਉੱਥੇ ਬਦਲ ਲੱਗਾ ਕੀ ਬਣਿਆ ਹਾਂਜੀ ਅਗਲੇ ਦਿਨ ਸਵੇਰੇ ਮੀਂਹ ਆਇਆ ਉਹ ਡੋਬੇ ਡੋਬੇ ਆਏ ਉਹਨਾਂ ਗੱਡੀ ਤੇ ਤਿੰਨ ਦਿਨ ਰੋਕੇ ਤਿੰਨ ਘੰਟੇ ਲੱਗੇ ਇਹਦੇ ਮੈਂ ਜਿੱਦ ਕਰਕੇ ਗਿਆ ਉਹਨਾਂ ਨੂੰ ਉਹਦੇ ਮੈਂ ਜਾਣਾ ਕਰ ਕ ਪੱਕਾ ਬੜੀਆਂ ਦਾ ਕੋਈ ਕਰਨ ਆਖੋ ਨਹੀਂ ਵੀ ਜਾਵਾਂਗਾ ਕਿ ਜਿੱਦ ਕਰੀ ਮੈਂ ਚੱਲ ਚੱਲ ਜਾਂਦਾ ਜੇ ਬੁਧੀ ਗੱਲ ਕਰਦਾ ਅਜਿਹਾ ਦੋ ਤਿੰਨ ਦਿਨ ਲੱਗਦਾ ਵਾਪਸ ਹੋਰ ਕੀ ਹੋਵੇਗਾ ਬਾਪ ਸਾਹਿਬ ਬੜੀ ਦੁਖਦਾਈ ਦੀ ਘਟਨਾ ਹੋਈ ਹੈ ਸਾਰਾ ਨਗਰ ਸੋਉ ਦੀ ਲਹਿਰ ਚ ਆ ਸਾਡੇ ਬੜੇ ਸਤਿਕਾਰਯੋਗ ਪਰਮਜੀਤ ਸਿੰਘ ਉਹਨਾਂ ਦਾ ਬੇਟਾ ਗੁਰਸ਼ਾਨ ਪਰਮਜੀਤ ਅਕਸਰ ਹੀ ਮਤਲਬ ਹਰਿਆਣਾ ਸੀਜ਼ਨ ਲਾਉਣ ਆਪਣਾ ਮਤਲਬ ਤੂੜੀ ਦਾ ਜਾਂਦਾ ਸੀ ਐਦਕੀ ਬੇੜਾ ਜिद ਕਰ ਗਿਆ ਵੀ ਪਾਪਾ ਮੈਂ ਵੀ ਤੁਹਾਡੇ ਨਾਲ ਜਾਣਾ ਜਦੋਂ ਉੱਥੇ ਗਏ ਨੇ ਤੇ ਸ਼ਾਮ ਦਾ ਟਾਈਮ ਸੀ ਤੇ ਇਹਨਾਂ ਦੇ ਨਾਲ ਇਹਨਾਂ ਦੀ ਲੀਵਰ ਵੀ ਚਾਰ ਬੰਦੇ ਲਈ ਉਹ ਲੀਵਰ ਨੂੰ ਲੈ ਕੇ ਤੇ ਬੇਟਾ ਇਹਨਾਂ ਦਾ ਸਾਜੇ ਮਹਿਰ ਕੋਲ ਪੈਂਦੀ ਉੱਥੇ ਚਲ ਗਿਆ ਦਸ ਦੇ ਵੀ ਉੱਥੇ ਕੱਪੜੇ ਢੁੰਡਿਆਂ ਉਹ ਚਾਰ ਬੰਦੇ ਨਾਉਣ ਲੱਗੇ ਨੇ ਇਹਦਾ ਹੁਣ ਪੈਰ ਫਿਸਲ ਗਿਆ ਜਾਂ ਕਿਸੇ ਨੇ ਸ਼ਟਾਨੀ ਕਰਤੀ ਜਾਂ ਉੱਥੇ ਫੋਟੋ ਖਿੱਚਦੇ ਆ ਪਤਾ ਨਹੀਂ ਵੀ ਉਹ ਕੀ ਪਾਣਾ ਵਰਤਿਆ ਉਹ ਗੁਰਸ਼ਾਨ ਨੇ ਨਹਿਰ ਦੇ ਵਿੱਚ ਆ ਗਿਆ ਜਾਣ ਤੋਂ ਬਾਅਦ ਉਹਦੇ ਪਾਪਾ ਨੂੰ ਫੋਨ ਕੀਤਾ ਨਾ ਵੀ ਤੁਹਾਡਾ ਗੁਰਸ਼ਾਨ ਜਿਹੜਾ ਉਹ ਨਹਿਰ ਦੇ ਵਿੱਚ ਆ ਉਹ ਕੰਮ ਤੇ ਹਨ ਉਹ ਕੰਮ ਤੇ ਜਦੋਂ ਉਹ ਕੰਮ ਤੋਂ ਆਏ ਨੇ ਤੇ ਪਤਾ ਨਹੀਂ ਉਹਨਾਂ ਦੇ ਕਰਮਜੀਤ ਕੋ ਜਿਹੜੇ ਹਾਲਾਤ ਉਹ ਦੇਖ ਲਈ ਗਏ ਤੇ ਉਹ ਸਿੱਧਾ ਨਹਿਰ ਦੇ ਵਿੱਚ ਜਾ ਤੇ ਦੱਸਦੇ ਗਨੇ ਧੱਕ ਇਹਨੂੰ ਪਾਣੀ ਆ ਗਿਆ ਉੱਥੋਂ ਦੀ ਕੋਸ਼ ਹੋਰ ਸਨੇ ਨੂੰ ਬਾਹਰ ਕੱਢਿਆ ਉਤੋਂ ਫਿਰ ਅਗਲੇ ਦਿਨ ਜਿਹੜੇ ਮਤਲਬ ਆਪਣੇ ਕਰਦੇ ਨੇ ਉਹ ਆਏ ਨੇ ਮਹਿਕ ਮਾਇਆ ਉਹਨਾਂ ਅਸਲ ਜਿਹੜੀ লাশ ਹੈ ਪਾਣੀ ਦੀ ਕੱਢੀ ਅੱਗੇ ਵੱਧ ਸਾਡੇ ਨਗਰ ਦੇ ਸਾਡੇ ਛੋਟੇ ਵੀ ਸਰਦਾਰ ਪਰਮਜੀਤ ਸਿੰਘ ਜੀ ਨਬਰਦਾਰ ਜੀ ਜਿਨ੍ਹਾਂ ਦਾ ਬੇਟਾ ਗੁਰਸ਼ਾਨ ਛੋਟੀ ਉਮਰ ਦੀ ਇਹ ਸੰਸਾਰ ਨੂੰ ਅਲਵਿਦਾ ਕਹਿ ਗਿਆ ਏ ਮਾਪਿਆਂ ਵਾਸਤੇ ਬਹੁਤ ਵੱਡੀ ਸੱਟ ਆਈ ਸਾਰਾ ਨਗਰ ਇਸ ਵੇਲੇ ਸੋਗ ਦੇ ਵਿੱਚ ਆ ਕਿ ਅਚਾਨਕ ਜਦੋਂ ਇਦਾਂ ਦੀ ਮੌਤ ਹੁੰਦੀ ਆ ਨਾ ਤਾਂ ਹਰ ਇੱਕ ਬੰਦਾ ਇਹਨੂੰ ਐਕਸੈਪਟ ਨਹੀਂ ਕਰਦਾ ਇਹ ਭਾਣੇ ਤੋਂ ਬਾਹਰ ਦੀਆਂ ਗੱਲਾਂ ਹੋ ਜਾਂਦੀਆਂ ਤੇ ਅਸੀਂ ਤਾਂ ਇਸ ਦੁੱਖ ਦੀ ਕੜੀ ਵਿੱਚ ਉਹਨਾਂ ਦੇ ਨਾਲ ਖੜੇ ਆ ਪਰਮਾਤਮਾ ਅੱਗੇ ਅਰਦਾਸ ਬੇਨਤੀ ਕਰਦੇ ਆਂ ਕਿ ਉਹਨਾਂ ਨੂੰ ਪਾਣਾ ਮੰਨ ਦਾ ਬਲ ਬਖਸ਼ਣਾ ਬਾਕੀ ਇਹ ਘਟਾ ਜਿਹੜਾ ਹੈ ਪੂਰਾ ਹੋਣ ਵਾਲਾ ਨਹੀਂ ਹੈਗਾ ਜੀ ਯਾਨੂ ਨਾ ਫੋਨ ਆਇਆ ਕੋਈ ਸ਼ਾਮੀ 8 ਵਜੇ ਰਾਤ ਨੂੰ ਤੇ ਅਸੀਂ ਵੱਲੇ ਤੋਂ ਤੁਰ ਪਏ ਆਂ 8 ਵਜੇ 8 ਵਜੇ ਤਰਫ ਪਹੁੰਚਦੇ ਪਹੁੰਚਦੇ ਸਾਨੂੰ ਬਈ ਦਿਨ ਦੇ 7 ਵਜੇ ਗਏ 7 ਵਜੇ ਪਹੁੰਚੇ ਆਂ ਤੇ ਇਹ ਜਾਂਦਿਆਂ ਨੂੰ ਗੋਤਾਖੋੜਾ ਤੇ ਵੀ ਬਹੁਤ ਸਾਰੇ ਮਰਾਏ ਵੀ ਉੱਥੇ ਖੜੇ ਸੀ ਕਿਹੜੀ ਜਗ੍ਹਾ ਸੀ ਇਹ ਚਿਜਰ ਪਿੰਡ ਹੈ ਚਿਜਰ ਨਾਹ ਹਰਿਆਣੇ ਦੇ ਵਿੱਚ ਤੇ ਉੱਥੇ ਜਦੋਂ ਅਸੀਂ ਜਾ ਕੇ ਵੇਖਿਆ ਤੇ ਗੋਤਾ ਖੋੜਾ ਵੀ ਆਪਣੀ ਤਿਆਰੀ ਦੇ ਕਰਨ ਇਹਨਾਂ ਜਾ ਕੇ ਫੋਲਿਆ ਪਾਲਿਆ ਤੇ ਥੋੜੀ ਜਿਹੀ ਜਗ੍ਹਾ ਚਾਹੀ ਉਹ ਚਲਾਇਆ ਵਾ ਤੇ ਉੱਥੋਂ ਨਹੀਂ ਕੁਝ ਮਿਲਿਆ ਅਸੀਂ ਵੀ ਦੂਰ ਤੱਕ ਚਲਾਉਂ ਦੇ ਰਹੇ ਆ ਤੇ ਇਹ ਜਿੱਥੋਂ ਕੋਈ ਬਾਝਾ ਸਾਡਾ ਪੈਰ ਆਉਂਦੇ ਵੀ ਦਿੱਖ ਤੱਕਾ ਦਿੱਤਾ ਜਾਂ ਕਿ ਤਰ੍ਹਾਂ ਵਾ ਉਥੋਂ ਨਹਿਰ ਤੋਂ ਦੋ ਕੁ ਸਟਾਪ ਕਾਹ ਥੋੜਾ ਜਿਹਾ ਜਾ ਕੇ ਉਥੇ ਮੁੱਦਾ ਪਿਆ ਕੋਈ ਦੂਰ ਜਾਦਾ ਨਹੀਂ ਗਿਆ ਕੋਈ ਅੱਗੇ ਨਹੀਂ ਗਿਆ ਫੇਰ ਅਸੀਂ ਉਥੋਂ ਕਈ ਟੇ ਦੋ ਤਿੰਨ ਕਈ ਟੇ ਲੱਭਦੇ ਰਹੇ ਦੂਰ ਦੂਰ ਤੱਕ ਤੇ ਖਾਨੂੰ ਉਥੋਂ ਲਾਗੋ ਹੀ ਮਿਲ ਪਿਆ ਜਿੱਥੇ ਡੱਗਾ ਥੋੜਾ ਜਿਹਾ ਨਾਲ ਪੰਜ ਚਾਰ ਕਰਮਾ ਉੱਥੋਂ ਵੀ ਜਣੇ ਇਤਰਾ ਮੈਂ ਗਿਆ ਜਿਹੜੇ ਬੰਦੇ ਨਾਲ ਜਿਹੜੇ ਬੰਦੇ ਨਾਲ ਗਏ ਉਹ ਚਾਰ ਬੰਦੇ 6 ਬੰਦੇ ਚਾਰ ਬੰਦੇ ਜਿਹੜੇ ਵੀ ਨਾਲ ਉਹਦੇ ਵੀ ਇੰਦੇ ਹੀ ਨੋਂਡੇ ਆ ਉਥੋਂ ਦਿਓ ਦੇਖ ਪਿਆ ਤੇ ਪਤਾ ਨਹੀਂ ਉਹ ਲੱਗ ਇੱਕ ਬਜ਼ੁਰਗੀ ਔਰ ਉਥੋਂ ਉਧਰ ਦਾ ਹੀ ਯੂਪੀ ਦਾ ਹੈ ਤਿੰਨ ਚਾਰ ਜਣੇ ਉਹਨਾਂ ਆਖਿਆ ਵੀ ਜਦੋਂ ਇਹ ਡਿੱਗਾ ਤੇ ਜਾਂ ਇਹਨੂੰ ਧੱਕਾ ਦਿੱਤਾ ਵਾ ਤੇ ਇਹਨੇ ਮੁੰਡਿਆਂ ਨੇ ਉਹ ਮਾਰ ਕਰਾ ਫੜ ਲਓ ਮੈਨੂੰ ਉਹ ਬਜ਼ੁਰਗਾ ਹਿੰਦਾ ਵੀ ਮੈਂ ਵਾਅਦਾ ਕੀਤੀ ਆ ਇਹ ਮੁੰਡੇ ਨੂੰ ਫੜੋ ਮੁੰਡੇ ਨੇ ਫੜੇ ਅੰਦਾ ਵੀ ਇਹਨਾਂ ਕਿਉਂ ਜਾਣਿਆ ਕੋਈ ਨਹੀਂ ਕੀਤਾ ਜਾਣੇ ਕਿ ਜਾਏ ਵੀ ਮੋਬਾਈਲ ਲੈ ਕੇ ਇਹਦੀ ਵੀਡੀਓ ਬਣਾਉਂਦੇ ਰਹਿਆ ਵੀਡੀਓ ਬਣਾਉਂਦੇ ਰਹੇ ਤੇ ਮੁੜ ਕੇ ਉਹਨਾਂ ਮੁੜ ਕੇ ਥੋੜਾ ਜਿਹਾ ਗਾਂ ਜਾ ਕੇ ਉਹਦਾ ਸਾਨੂੰ ਕਿੰਨੇ ਕਿਲੋਮੀਟਰ ਤੋਂ ਜਾ ਕੇ ਇਹ ਕੱਪੜੇ ਮਿਲੇ ਮੈਨੂੰ ਮਿਲੇ ਆ ਮੈਂ ਤੇ ਮੇਰਾ ਜਵਾਈ ਇਹ ਸਾਨੂੰ ਉੱਥੋਂ ਮਿਲੇ ਕਿ ਜਨਾਨੀ ਦੇ ਦੱਸਾ ਵੀ ਆ ਜਿਹੜੇ ਮੁੰਡੇ ਚਾਰ ਹੀ ਇਹ ਕੱਪੜੇ ਫੜ ਕੇ ਦਿੱਤੇ ਛੱਡ ਗਏ ਐਨੂੰ ਭੱਜ ਗਏ ਇੱਕ ਸਾਈਡ ਨੂੰ ਭੱਜ ਗਏ ਉਹ ਮੁੜ ਕੇ ਮੁੰਡੇ ਨਹੀਂ ਮਿਲੇ ਇਹਦੇ ਦੋ ਜਣੇ ਨਾਲ ਗਏ ਉਹਨੂੰ ਮੈਂ ਪੁੱਛਿਆ ਉਹਨਾਂ ਨੂੰ ਮੈਂ ਉਹ ਕਿੱਥੇ ਆ ਵੀ ਇੱਕ ਪਹਿਲਾਂ ਉਹਨੇ ਬਿਆਨ ਦਿੱਤਾ ਤਾਂ ਕਿ ਉਹ ਟ੍ਰੇਨੇ ਬੈ ਕੇ ਅੰਮ੍ਰਿਤਸਰ ਚੱਲ ਗਿਆ ਮੁੜ ਕੇ ਇੱਕਦਮ ਮੁੱਕਰ ਗਿਆ ਉਹਨਾਂ ਦਾ ਕਿਹੜਾ ਕੋਈ ਉਹਨਾਂ ਨੇ ਵਹਿਰ ਹੀ ਪਿੱਛਾ ਕੋ ਗਾਲ ਹੀ ਸਾਨੂੰ ਨਹੀਂ ਪਤਾ ਇੱਕਦਮ ਮੁੱਕਰ ਗਿਆ ਇੱਕਦੋ ਮੈਂ ਖੱਪੜੀ ਵੀ ਸਾਰੇ ਉਹਨੇ